ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਦੋ ਮਿੱਤਰ ਹੁੰਦੇ ਆ, ਇਕੱਠੇ ਬਚਪਨ ਤੋਂ ਸਕੂਲਾਂ ਦੇ ਵਿੱਚ ਪੜ੍ਹੇ ਹੁੰਦੇ, ਵੱਡੇ ਹੁੰਦੇ, ਕਾਲਜ ਦੇ ਵਿੱਚ ਵੀ ਇਕੱਠੇ ਹੁੰਦੇ ਹੁੰਦੇ ਵੱਖੋ ਵੱਖਰੇ ਪਿੰਡਾਂ ਤੋਂ ਆ, ਪਰ ਉਹ ਗੂੜ੍ਹੀ ਦੋਸਤੀ ਹੁੰਦੀ ਆ ਉਹਨਾਂ ਦੇ ਵਿੱਚ ਆਪਸ ਦੇ ਵਿੱਚ। ਅਤੇ ਜਦੋਂ ਕਾਲਜ ਖਤਮ ਹੁੰਦਾ ਆ, ਉਹਦੇ ਵਿੱਚੋਂ ਇੱਕ ਦਾ ਵਿਆਹ ਕਰ ਦਿੰਦੇ ਘਰ ਦੇ ਉਹਦਾ, ਅਤੇ ਦੂਸਰਾ ਉਹ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ ਜ ਜਿੰਨਾ ਚਿਰ ਮੇਰੀ ਲਾਈਫ ਸੈੱਟ ਨਹੀਂ ਹੁੰਦੀ, ਕੁਝ ਕਰਦਾ ਨਹੀਂ ਲਾਈਫ ਦੇ ਵਿੱਚ। ਫਿਰ ਇੱਕ ਦਿਨ ਇਹ ਇਕੱਠੇ ਹੁੰਦੇ ਆ ਅਤੇ ਉਹ ਸਲਾਹ ਕਰਦੇ ਆ ਕਿ ਆਪਾਂ ਮੱਝ ਲੈ ਕੇ ਆਵਾਂਗੇ, ਵੀ ਤੂੰ ਵੀ ਲਿਆਈ, ਮੈਂ ਵੀ ਲੈ ਆਉਂਦਾ, ਅਤੇ ਆਪਾਂ ਮੱਝਾਂ ਦਾ ਬਿਜ਼ਨਸ, ਦੁੱਧ ਵੇਚ ਕੇ ਘਰ ਦਾ ਗੁਜ਼ਾਰਾ ਵਧੀਆ ਢੰਗ ਨਾਲ ਕਰ ਸਕਾਂਗੇ। ਚਲੋ ਜੀ, ਸਲਾਹ ਬਣ ਜਾਂਦੀ ਦੋਨਾਂ ਦੇ ਵਿੱਚ ਕਿ ਆਪਾਂ ਫਲਾਨੀ ਥਾਂ ਦੇ ਉੱਤੇ ਸ਼ਹਿਰ ਜਿਹੜਾ ਅੱਡਾ ਆ, ਉੱਥੇ ਆਪਾਂ ਬੱਸੇ ਚੜ੍ਹਨਾ ਆ, ਆਪਾਂ ਮੰਡੀ ਜਿਹੜੀ ਆ ਪਸ਼ੂਆਂ ਦੀ ਮੰਡੀ ਲੱਗਦੀ ਆ, ਉੱਥੇ ਜਾਣਾ, ਉੱਥੋਂ ਮੱਝ ਲੈ ਕੇ ਇੱਕ ਤੂੰ ਲੈ ਕੇ ਆਉਣੀ, ਇੱਕ ਮੈਂ ਲੈ ਕੇ ਆਉਣੀ ਆ, ਆਪਾਂ ਜਿਹੜਾ ਮੱਝਾਂ ਦਾ ਬਿਜ਼ਨਸ ਕਰਨਾ। ਇੰਨੇ ਵਜੇ ਤੂੰ ਉੱਥੇ ਅੱਡੇ ਦੇ ਵਿੱਚ ਸਵੇਰ ਨੂੰ ਆਪਾਂ ਦੋਏ ਜਾਣੇ ਇਕੱਠੇ ਆਵਾਂਗੇ, ਤੂੰ ਉੱਥੇ ਆ ਜਾਈਂ। ਠੀਕ ਹੈ, ਚਲੋ ਸਲਾਹ ਹੋ ਜਾਂਦੀ ਆ। ਦੂਸਰੇ ਦਿਨ ਸਵੇਰੇ ਉਹ ਇੱਕ ਜਣਾ ਅੱਡੇ ਦੇ ਵਿੱਚ ਪਹੁੰਚ ਜਾਂਦਾ ਆ, ਦੂਜੇ ਨੂੰ ਉਡੀਕਦਾ ਆ, ਪਰ ਦੂਜਾ ਆਉਂਦਾ ਹੀ ਨਹੀਂ। ਕਿੰਨੀ ਦੇਰ ਵੇਟ ਕਰਨ ਤੋਂ ਬਾਅਦ ਇੰਨੀ ਦੇਰ ਨੂੰ ਬੱਸ ਆ ਜਾਂਦੀ ਹੈ, ਬੱਸੇ ਬੈਠ ਕੇ ਜਿਹੜਾ ਉਹ ਸ਼ਹਿਰ ਨੂੰ ਚਲਾ ਜਾਂਦਾ। ਸ਼ਹਿਰ ਜਾ ਕੇ ਮੱਝ ਦੇਖਦਾ ਆ ਮੰਡੀ ਦੇ ਵਿੱਚ। ਜਦੋਂ ਮੱਝ, ਇੱਕ ਮੱਝ ਇੱਕ ਕੱਟੀ ਮੱਝ ਦੇ ਨਾਲ ਜਿਹੜੀ ਹੁੰਦੀ ਆ, ਉਹ ਉਹਨੂੰ ਪਸੰਦ ਆਉਂਦੀ ਆ, ਉਹ ਲੈ ਕੇ ਆਪਣੇ ਪਿੰਡ ਆ ਜਾਂਦਾ ਆ। ਉੱਥੇ ਉਹ ਉਹਦੀ ਦੇਖਭਾਲ ਕਰਦਾ, ਸੇਵਾ ਕਰਦਾ ਆ ਅਤੇ ਹੌਲੀ ਹੌਲੀ ਜਿਹੜਾ ਉਹ ਦੁੱਧ ਵੇਚ ਕੇ ਵਧੀਆ ਗੁਜ਼ਾਰਾ ਕਰਨ ਲੱਗ ਪੈਂਦਾ। ਕੱਟੀ ਵੱਡੀ ਹੋਣ ਲੱਗਦੀ, ਅਗਲੇ ਸਾਲ ਮੱਝ ਫੇਰ ਸੂੰਦੀ ਆ, ਫੇਰ ਕੱਟੀ ਦਿੰਦੀ ਆ। ਇਸ ਤਰ੍ਹਾਂ ਜਿਹੜਾ ਉਹ ਕਰਦਾ ਕਰਦਾ ਦੋ, ਚਾਰ, ਦਸ, ਇੱਦਾਂ ਕਰਦੇ ਕਰਦੇ ਤੀਹ ਚਾਲੀ ਮੱਝਾਂ ਉਹਦੇ ਕੋਲ ਲਾਈਫ ਦੇ ਵਿੱਚ ਹੋ ਜਾਂਦੀਆਂ। ਦਸ ਪੰਦਰਾਂ ਸਾਲ ਲੰਘ ਜਾਂਦੇ ਆ। ਦੁੱਧ ਵੇਚ ਕੇ, ਪਸ਼ੂ ਵੇਚ ਕੇ ਉਹ ਉਹਦਾ ਚੰਗਾ ਬਿਜ਼ਨਸ ਹੋ ਜਾਂਦਾ ਆ। ਡੈਰੀ ਵਾਲੇ ਵੀ ਗੱਡੀ ਸਪੈਸ਼ਲ ਉਹਦੇ ਫਾਰਮ 'ਤੇ ਆਉਂਦੀ ਆ, ਜਿੱਥੋਂ ਦੁੱਧ ਚੱਕਦੇ ਆ, ਲੈ ਕੇ ਜਾਂਦੇ ਆ ਸ਼ਹਿਰਾਂ ਨੂੰ। ਇਸ ਤਰ੍ਹਾਂ ਉਹਦਾ ਬਿਜ਼ਨਸ ਵਧੀਆ ਢੰਗ ਨਾਲ ਚੱਲ ਚੱਲਣ ਲੱਗ ਪੈਂਦਾ। ਫਿਰ ਉਹ ਇੱਕ ਵਧੀਆ ਗੱਡੀ ਲੈ ਕੇ ਆਉਂਦਾ ਆ ਅਤੇ ਗੱਡੀ ਲੈ ਕੇ ਮੱਥਾ ਟੇਕਣ ਦੇ ਲਈ ਉਹ ਗੁਰਦੁਆਰਾ ਸਾਹਿਬ ਜਿਹੜਾ ਆਪਣੇ ਮਿੱਤਰ ਦੇ ਪਿੰਡ ਦੇ ਕੋਲ ਹੁੰਦਾ, ਉੱਥੇ ਉਹ ਜਦੋਂ ਗੱਡੀ 'ਚੋਂ ਉਤਰਦਾ, ਉੱਥੇ ਉਹਦਾ ਮਿੱਤਰ ਜਿਹੜਾ ਉਹਨੂੰ ਮਿਲ ਪੈਂਦਾ ਆ। ਉਹ ਹੈਲੋ ਹਾਏ ਕਰਦੇ ਆ, ਇੱਕ ਦੂਜੇ ਨੂੰ ਮਿਲਦੇ ਆ, ਜੱਫੀਆਂ ਪਾਉਂਦੇ ਆ ਵੀ ਆਪਾਂ। ਉਹ ਕਹਿੰਦਾ ਬੜੀ ਵਧੀਆ ਗੱਡੀ ਲਈ ਹੈ। ਕਹਿੰਦਾ ਹਾਂ, ਕੰਮ ਵਧੀਆ ਚੱਲਦਾ ਮੇਰਾ, ਇਸ ਕਰਕੇ ਪ੍ਰੋਫਿਟ ਹੋਇਆ। ਅੱਛਾ, ਫਿਰ ਤੂੰ ਕੀ ਕਰਦਾ? ਕਹਿੰਦਾ ਤੈਨੂੰ ਚੇਤਾ ਨਹੀਂ? ਕਹਿੰਦਾ ਵੀ ਆਪਾਂ ਸਲਾਹ ਕੀਤੀ ਸੀ ਮੱਝਾਂ ਲਿਆਉਣ ਦੀ। ਹਾਂ ਯਾਰ। ਕਹਿੰਦਾ ਤੂੰ ਆਇਆ ਨਹੀਂ ਉੱਥੇ, ਮੈਂ ਤੇਰੀ ਵੇਟ ਕਰਦਾ ਰਿਹਾ, ਉਡੀਕਦਾ ਰਿਹਾ।
ਕਹਿੰਦਾ ਮੈਂ ਘਰ ਗਿਆ ਸੀਗਾ, ਜਦੋਂ ਆਪਾਂ ਸਲਾਹ ਕੀਤੀ, ਘਰ ਵਾਲੀ ਨੂੰ ਦੱਸਿਆ ਕਿ ਆਪਾਂ ਇੱਦਾਂ ਮੱਝ ਲੈ ਕੇ ਆਉਣੀ ਆ, ਹੈ ਨਾ। ਘਰ ਵਾਲੀ ਕਹਿੰਦੀ ਕਿ ਮੱਝ ਦਾ ਕੀ ਭਰੋਸਾ, ਜੇ ਮਰ ਗਈ ਫੇਰ? ਫਿਰ ਕਹਿੰਦਾ ਮੈਂ ਵੀ ਸੋਚਿਆ ਵੀ ਜੇ ਮੱਝ ਇੰਨੇ ਪੈਸੇ ਖਰਚ ਕੇ ਮੱਝ ਲੈ ਕੇ ਆਉਂਦੇ ਹਾਂ, ਮੱਝ ਮਰ ਗਈ ਤਾਂ ਬਹੁਤ ਘਾਟਾ ਪੈ ਜਾਣਾ। ਦੂਜਾ ਕਹਿੰਦਾ ਮੈਂ ਮੱਝ ਲੈ ਆਂਦੀ ਸੀਗੀ, ਉਹ ਤੋਂ ਗਾਹਾਂ ਅਤੇ ਗਾਹਾਂ ਚੱਲਦਾ ਚੱਲਦਾ ਅਤੇ ਮੇਰੇ ਕੋਲ ਇਸ ਵੇਲੇ ਚਾਲੀ ਮੱਝਾਂ ਆ ਅਤੇ ਵਧੀਆ ਜਾਣੀ ਕਿ ਮੇਰੀ ਡੈਰੀ ਫਾਰਮ ਵੀ ਆਪਣਾ, ਗੱਡੀ ਮੈਂ ਲੈ ਕੇ ਆਇਆ ਉਹਦੇ ਵਿੱਚੋਂ, ਪ੍ਰੋਫਿਟ ਦੇ ਵਿੱਚੋਂ। ਉਹ ਝੂਰਦਾ ਆ, ਹੈਰਾਨ ਹੁੰਦਾ ਆ ਦੂਜਾ ਮਿੱਤਰ। ਸੋ ਕਹਿਣ ਦਾ ਮਤਲਬ ਕਈਆਂ ਦੀਆਂ ਮੱਝਾਂ ਜਿਹੜੀਆਂ ਉਹ ਖਰੀਦਣ ਤੋਂ ਪਹਿਲਾਂ ਹੀ ਮਰ ਜਾਂਦੀਆਂ, ਜਿਹੜੇ ਬੰਦੇ ਰਿਸਕ ਨਹੀਂ ਲੈਂਦੇ ਲਾਈਫ ਦੇ ਵਿੱਚ। ਕਿਸੇ ਨੂੰ ਕਹੋ ਕਿ ਤੂੰ ਟਰੱਕਾਂ ਦਾ ਬਿਜ਼ਨਸ, ਅਗਲਾ ਸੋਚਣ ਲੱਗ ਪੈਂਦਾ ਹੋਰ ਨਾ ਕਿਤੇ ਟਰੱਕ ਦਾ ਐਕਸੀਡੈਂਟ ਹੋ ਗਿਆ, ਸਾਰਾ ਪੈਸਾ ਬਰਬਾਦ। ਕਿਸੇ ਨੇ ਕੋਈ ਗੱਡੀ ਲੈਣੀ ਆ, ਉਹ ਇੱਦਾਂ ਸੋਚਣ ਲੱਗ ਪੈਂਦਾ। ਕੋਈ ਦੁਕਾਨ ਖੋਲ੍ਹਣ ਬਾਰੇ ਸੋਚਦਾ ਆ, ਯਾਰ ਘਾਟਾ ਹੀ ਨਾ ਕਿਤੇ ਪੈ ਜਾਵੇ, ਸਾਰਾ ਆਹ ਜਿਹੜਾ ਕੋਲ ਹੈਗਾ ਇਹ ਵੀ ਜਾਂਦਾ ਲੱਗੇ। ਇਸ ਤਰ੍ਹਾਂ ਸੋਚ ਕੇ ਜਿਹੜੇ ਆ ਉਹ ਲੋਕ ਬਿਜ਼ਨਸ, ਕੰਮ ਧੰਦੇ ਇੱਦਾਂ ਨਹੀਂ ਕਰਦੇ ਹੈਗੇ। ਜਿਹੜੇ ਬੰਦੇ ਰਿਸਕ ਲੈ ਲੈਂਦੇ ਆ ਅਤੇ ਉਹ ਕਾਮਯਾਬ ਹੋ ਜਾਂਦੇ। ਬੇਸ਼ੱਕ ਜਿਹੜਾ ਉਹ ਕਾਫੀ ਪਰਸੈਂਟ ਜਿਹੜਾ ਚਾਂਸ ਹੁੰਦਾ ਆ, ਮਤਲਬ ਕਿ ਘਾਟੇ ਦਾ ਵੀ ਹੁੰਦਾ ਆ, ਪਰ ਰਿਸਕ ਤਾਂ ਲੈਣਾ ਹੀ ਪੈਂਦਾ ਆ ਲਾਈਫ ਦੇ ਵਿੱਚ। ਅਗਰ ਨਹੀਂ ਲਵਾਂਗੇ ਤਾਂ ਫਿਰ ਉਹ ਕੁਝ ਵੀ ਨਹੀਂ ਹੋਏਗਾ। ਜੇ ਕੁਛ ਕਰਦੇ ਹਾਂ ਤਾਂ ਡਿੱਗ ਡਿੱਗ ਕੇ ਬੰਦਾ ਜਵਾਨ ਹੁੰਦਾ ਆ। ਕਈ ਵਾਰ ਜਿਹੜੇ ਆ ਉਹ ਪਹਿਲੀ ਵਾਰ 'ਚ ਹੀ ਕਾਮਯਾਬੀ ਮਿਲ ਜਾਂਦੀ ਹੈ ਅਤੇ ਕਈਆਂ ਨੂੰ ਜਿਹੜਾ ਕੁਝ ਬਿਜ਼ਨਸ ਕਰਨੇ ਤੋਂ ਬਾਅਦ ਤਜਰਬਾ ਹੁੰਦਾ ਆ ਅਤੇ ਫਿਰ ਉਹ ਕਦੇ ਡਿੱਗਦੇ ਨਹੀਂ ਹੈਗੇ। ਇਸ ਕਰਕੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਰਿਸਕ ਲੈਂਦੇ ਰਹੋ, ਪਰ ਬੈਕ ਪਲੈਨ ਵੀ ਹੋਣਾ ਚਾਹੀਦਾ ਆਪਣਾ ਕਿ ਆਹ ਨਾ ਹੋਇਆ ਤਾਂ ਆਹ ਕਰਾਂਗੇ, ਆਹ ਨਾ ਹੋਇਆ ਆਹ ਕਰਾਂਗੇ। ਇਹ ਚੀਜ਼ਾਂ ਜੇ ਉਹ ਵੀ ਦਿਮਾਗ ਦੇ ਵਿੱਚ ਹੋਣੀਆਂ ਚਾਹੀਦੀਆਂ। ਰਿਸਕ ਲੈਣਾ ਜ਼ਰੂਰੀ ਹੈ ਲਾਈਫ ਦੇ ਵਿੱਚ, ਨਹੀਂ ਤਾਂ ਫਿਰ ਉਹਦੇ ਵਾਂਗ ਮੱਝ ਖਰੀਦਣ ਤੋਂ ਪਹਿਲਾਂ ਹੀ ਮੱਝ ਮਰ ਜਾਂਦੀ ਆ। ਉਹ ਚੀਜ਼ ਨਹੀਂ ਹੋਣੀ ਚਾਹੀਦੀ ਲਾਈਫ ਦੇ ਵਿੱਚ। Thank you.